ਭੱਜ ਕੇ ਠੰਡੇ ਬੁਰਜ ਦੀਆਂ ਪੌੜੀਆਂ ਚੜ੍ਹ ਗਏ। ਇੱਦਾਂ ਦਾਦੀ ਉਡੀਕਦੀ ਪਈ ਸੀ ਅੱਗੇ, ਮੇਰੇ ਪੋਤਰੇ ਆਉਣਗੇ। ਗਏ, ਬਾਬਾ ਫਤਿਹ ਸਿੰਘ ਮਾਂ ਗੁਜਰ ਕੌਰ ਦੀ ਗੋਦ ਵਿੱਚ ਬਹਿ ਗਏ, ਦਾਦੀ ਦੀ ਜੋਰਾਵਰ ਸਿੰਘ ਕੋਲ ਬਹਿ ਗਏ ਗੋਡੇ ਦੇ। ਦਾਦੀ ਨੇ ਪੁੱਛਿਆ, ਬੱਚਿਓ ਅੱਜ ਕੀ ਹੋਇਆ ਕਚਹਿਰੀ 'ਚ, ਦੱਸੋ ਮੈਨੂੰ ਸਾਰੀ ਗੱਲ। ਤੇ ਬਾਬਾ ਜੋਰਾਵਰ ਸਿੰਘ ਨੇ ਇੱਕੋ ਬਚਨ ਕਿਹਾ ਸੀ, ਦਾਦੀ ਅੱਜ ਤੇਰੇ ਕੋਲ ਆ, ਕੱਲ੍ਹ ਨੂੰ ਦਾਦੇ ਦੀ ਗੋਦ ਵਿੱਚ ਹੋਵਾਂਗੇ। ਸ਼ਬਦ ਵਰਤਿਆ, ਦਾਦੀ ਅੱਜ ਤੇਰੇ ਕੋਲ ਆ, ਕੱਲ੍ਹ ਨੂੰ ਦਾਦੇ ਦੀ ਗੋਦ ਵਿੱਚ ਹੋਵਾਂਗੇ। ਘੁੱਟ ਕੇ ਗਲਵੱਕੜੀ ਪਾ ਲਈ ਦਾਦੀ ਨੂੰ। ਦਾਦੀ ਮਾਂ ਨੂੰ ਸਮਝ ਪੈ ਗਈ ਵੀ ਇਹਨਾਂ ਨੂੰ ਸ਼ਹੀਦ ਕਰਨ ਦਾ ਹੁਕਮ ਸੁਣਾਤਾ। ਉਹ ਉਹ ਤੁਸੀਂ ਰਾਤ ਵੇਖੋ ਗੁਰਮੁਖੋ, ਦਾਦੀ ਦੇ ਕੋਲੇ ਹੈ ਕੀ, ਪਿੱਛੇ ਬਚਿਆ ਕੀ ਹੈ? ਦਾਦੀ ਨੂੰ ਇੱਕ ਇੱਕ ਸਮਾਂ ਮਾਤਾ ਗੁਜਰ ਕੌਰ ਨੂੰ ਆਪਣਾ ਯਾਦ ਆਉਂਦਾ ਹੈ, ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨਾਲ ਵਿਆਹ ਹੋਇਆ, ਕਿਵੇਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰਹ ਬਣਾ ਕੇ ਘਰ ਵਿੱਚ ਲੈ ਕੇ ਆਏ, ਕਿਵੇਂ ਅੰਮ੍ਰਿਤਸਰ ਸਾਹਿਬ ਸਮਾਂ ਗੁਜ਼ਾਰਿਆ, ਕਿਵੇਂ ਕਰਤਾਰਪੁਰ ਦੀਆਂ ਖੇਡਾਂ, ਕਿਵੇਂ ਬਾਬੇ ਬਕਾਲੇ ਦੀ ਬੰਦਗੀ, ਕਿਵੇਂ ਅਨੰਦਪੁਰ ਸਾਹਿਬ ਵਸਾਇਆ ਹੱਥਾਂ ਦੇ ਨਾਲ, ਕਿਵੇਂ ਆਪਣੇ ਪਤੀ ਨੂੰ ਇੱਦਾਂ ਹੱਥਾਂ ਨਾਲ ਤੋਰਿਆ ਇੱਦਾਂ, ਕਿਵੇਂ ਸੀਸ ਆਇਆ ਪਤੀ ਦਾ। ਇੱਕ ਜੀਵਨ ਦੀ ਇੱਕ ਇੱਕ ਗੱਲ ਜਿਹੜੀ ਹੈ ਉਹ ਦਾਦੀ ਨੂੰ ਚੇਤੇ ਆਉਂਦੀ ਠੰਡੇ ਬੁਰਜ ਵਿੱਚ ਬੈਠਿਆਂ। ਔਰ ਇਹ ਕੋਈ ਪਤਾ ਨਹੀਂ ਦਾਦੀ ਨੂੰ ਮੇਰਾ ਪੁੱਤਰ ਕਿੱਥੇ ਹੈ, ਦਸ਼ਮੇਸ਼ ਪਿਤਾ ਕਿੱਥੇ ਨੇ ਦਾਦੀ ਨੂੰ ਕੋਈ ਪਤਾ ਨਹੀਂ ਹੈ, ਮੇਰੀਆਂ ਨੋਹਾਂ ਕਿੱਥੇ ਨੇ ਕੋਈ ਖਬਰ ਨਹੀਂ ਹੈ, ਜਿਉਂਦੀਆਂ ਵੀ ਨੇ ਜਾਂ ਸ਼ਹੀਦ ਹੋ ਗਈਆਂ ਨੇ ਇਹ ਵੀ ਨਹੀਂ ਪਤਾ, ਮੇਰੇ ਤੋਂ ਵੱਡੇ ਪੋਤਰੇ ਨੇ ਕਿੱਥੇ ਨੇ ਕਿਵੇਂ ਨੇ ਕੋਈ ਪਤਾ ਨਹੀਂ ਹੈ, ਜਿਉਂਦੇ ਵੀ ਨੇ ਜਾਂ ਸ਼ਹੀਦ ਹੋ ਗਏ ਨੇ ਇਹ ਵੀ ਨਹੀਂ ਪਤਾ ਦਾਦੀ ਨੂੰ। ਕੇਵਲ ਦੋ ਬਚੇ ਨੇ ਔਰ ਦੋਨਾਂ ਨੇ ਵੀ ਆ ਕੇ ਆਪ ਕਹਿ ਦਿੱਤਾ, ਦਾਦੀ ਅੱਜ ਤੇਰੇ ਕੋਲ ਆ, ਕੱਲ੍ਹ ਨੂੰ ਦਾਦੇ ਦੇ ਕੋਲੇ ਹੋਵਾਂਗੇ। ਤੁਸੀਂ ਸੋਚ ਕੇ ਦੇਖੋ ਦਾਦੀ ਦਾਦੀ ਦੇ ਮਨ ਵਿੱਚ ਕੀ ਚੱਲਦਾ ਹੋਵੇਗਾ। ਕਦੇ ਕਦੇ ਉਸ ਸਮੇਂ ਨੂੰ ਗੁਰਮੁਖੋ ਮਹਿਸੂਸ ਕਰੋ, ਸਮਾਂ ਕਿੱਦਾਂ ਦਾ ਹੋਵੇਗਾ ਉਹ। ਸਾਰੀ ਰਾਤ ਹੁਣ ਦਾਦੀ ਦੀ ਜ਼ਿੰਮੇਵਾਰੀ ਸਮਝੋ ਜੀ। ਦਾਦੀ ਨੇ ਆਪਣੇ ਬੱਚਿਆਂ ਨੂੰ ਸਿੱਖੀ ਸਿਦਕ ਸਿਖਾਉਣਾ ਹੈ। ਕਿਉਂ? ਕਿਉਂਕਿ ਇਹਨਾਂ ਨੇ ਕੱਲ੍ਹ ਨੂੰ ਮੌਤ ਦੇ ਨਾਲ ਸਾਂਝ ਪਾਉਣੀ ਹੈ, ਇਹਨਾਂ ਨੇ ਕੱਲ੍ਹ ਨੂੰ ਮੌਤ ਦਾ ਸਾਹਮਣਾ ਕਰਨਾ ਹੈ। ਮੌਤ ਉੱਤੇ ਮੇਰੇ ਪੋਤੇ ਕਿਵੇਂ ਜਿੱਤ ਪ੍ਰਾਪਤ ਕਰਨਗੇ, ਦਾਦੀ ਨੇ ਉਹ ਸਿੱਖਿਆ ਦੇਣੀ ਹੈ ਬੱਚਿਆਂ ਨੂੰ। ਦਾਦੀ ਕੀ ਕਰਦੀ ਹੋਏਗੀ ਜੀ?
ਕਦੇ ਤੱਤੀ ਤਵੀ ਤੇ ਬੈਠਣ ਵਾਲੇ ਗੁਰੂ ਅਰਜਨ ਸਾਹਿਬ ਦੀਆਂ ਗੱਲਾਂ ਸੁਣਾਉਂਦੀ ਹੈ। ਕਦੇ ਆਪਣੇ ਪੋਤਰਿਆਂ ਨੂੰ ਦਾਦੇ ਗੁਰੂ ਤੇਗ ਬਹਾਦਰ ਸਾਹਿਬ, ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਦੀਆਂ ਕਹਾਣੀਆਂ ਸੁਣਾਉਂਦੀ ਹੈ। ਸਵੇਰ ਹੋਈ, ਅਸੀਂ ਉਹ ਅੱਲਾ ਯਾਰ ਖਾਂ ਜੋਗੀ ਦੇ ਬਚਨ ਪੜ੍ਹਦੇ ਹਾਂ ਗੁਰਮੁਖੋ ਕਿ जाने से पहले गले लगा तो लूं, नन्ही सी कलगी सरों पे सजा तो लूं, जाने से पहले तुमको दुल्हा बना तो लूं। ਬਾਬਾ ਜੋਰਾਵਰ ਸਿੰਘ ਸੀ, ਪੁੱਤਰ ਤੂੰ ਵੱਡਾ ਹੈ, ਤੂੰ ਧਿਆਨ ਰੱਖਣਾ ਫਤਿਹ ਸਿੰਘ ਦਾ। ਗੁਰਮੁਖੋ, ਦਾਦੀ ਨੇ ਤੋਰੇ ਬੱਚੇ। ਮੈਂ ਕਹਿੰਦਾ ਹੁੰਦਾ ਤੁਸੀਂ ਤੁਸੀਂ ਜਿੰਨੇ ਬੈਠੇ ਹੋ, ਮਹਿਸੂਸ ਕਰੋ ਇਸ ਗੱਲ ਨੂੰ, ਸਾਡੇ ਘਰਾਂ ਦੇ ਬੱਚੇ ਨੇ, ਸੱਤ ਤੇ ਨੌਂ ਸਾਲ ਦੇ ਸਾਡੇ ਘਰਾਂ 'ਚ ਬੱਚੇ ਨੇ।